ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ।
ਠੀਕ ਹੋ? ਨਵੇਂ ਸਾਲ।
ਬਹੁਤ ਵਧੀਆ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਸਾਲ ਦੀਆਂ ਬਾਈ ਲੱਖ ਲੱਖ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਨਵਾਂ ਸਾਲ ਤੁਹਾਡੇ ਵਾਸਤੇ ਬਾਈ ਬਹੁਤ ਵਧੀਆ, ਤੁਹਾਨੂੰ ਤਰੱਕੀ ਬਖਸ਼ੇ ਬਾਈ ਤੇ ਘਰ ਘਰ ਦੇ ਵਿੱਚ ਬਾਈ ਹਾਲੈਂਡ ਤੁਹਾਨੂੰ ਲਿਆ ਕੇ ਦੇਵੇ।
ਹਾਲੈਂਡ ਹਾਲੈਂਡ ਕਰ
ਠੀਕ ਹੈ ਗੱਲ। ਤੇ ਤੁਹਾਡੇ ਤੋਂ ਜਿਹਦੇ ਕੋਲੇ ਕੋਈ 735, 265 ਜਾਂ ਛੋਟੇ ਟਰੈਕਟਰ ਹੈਗੇ ਆ, ਉਹਨਾਂ ਦੇ ਸਾਥ ਤੇ ਹਾਲੈਂਡ ਬੰਨ ਤੁਹਾਡੇ ਕੋਲੇ।
ਹਾਂ ਹਾਂ
ਠੀਕ ਹੈ, ਮਹਾਰਾਜ ਸੱਚੇ ਪਾਤਸ਼ਾਹ, ਠੀਕ ਹੈ, ਵਧੀਆ 2025 ਖੁਸ਼ੀਆਂ ਭਰਾ ਹੋਵੇ ਬਾਈ ਤੁਹਾਡੇ ਵਾਸਤੇ। ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਬਾਈ। ਆਪਾਂ ਨਹੀਂ ਹਟਦੇ ਵੀਡੀਓ ਪਾਉਣੋਂ, ਠੀਕ ਹੈ ਗੱਲ। ਨਾ ਅੱਜ ਹਟ ਗਏ ਤੇ ਨਾ ਹਟ ਗਏ ਕੱਲ੍ਹ ਨੂੰ।
ਭਰਾਵਾਂ ਦਾ ਪਿਆਰ ਹੀ ਬਹੁਤ।
ਆਪਦੇ ਟਰੈਕਟਰ, ਆਪਦੇ ਟਰੈਕਟਰਾਂ ਦੀਆਂ ਪਾਉਂਦੇ ਆ, ਘੱਟ ਵੇਚਾਂ ਵੱਧ ਵੇਚਾਂ, ਤੁਹਾਨੂੰ ਤਾਂ ਨਹੀਂ ਬਾਈ ਕਿਸੇ ਨੂੰ, ਪਰ ਜਿਹਨੂੰ ਹੈਗਾ ਉਹਨੂੰ ਹੈਗਾ ਬਾਈ।
ਹਾਂ ਹਾਂ, ਸਹੀ ਗੱਲ।
ਠੀਕ ਹੈ ਗੱਲ। ਤੇ ਅੱਜ ਬਾਈ 1 ਤਰੀਕ ਆ, ਪਹਿਲਾ ਮਹੀਨਾ 2025। ਠੀਕ ਹੈ ਗੱਲ। ਜਸਪ੍ਰੀਤ ਨੂੰ ਵਧਾਈਆਂ ਦਿਓ, ਜਸਪ੍ਰੀਤ ਨੇ ਆਈਫੋਨ ਲਿਆਂਦਾ।
ਹਾਂ ਹਾਂ,
ਠੀਕ ਹੈ ਗੱਲ। ਤੇ ਹਾਂ, ਸਕੂਟਰੀ ਵੀ ਲਿਆਂਦੀ ਓਏ।
ਭੁੱਲ ਗਏ ਸਕੂਟਰੀ।
ਠੀਕ ਹੈ ਗੱਲ ਵੀਰੇ। ਜਿੰਨਾ ਚਿਰ ਤੁਸੀਂ ਮੈਨੂੰ ਪਿਆਰ ਕਰਦੇ ਰਹੋ, ਸ਼ਾਮਨ ਦਾ ਭਾਵੇਂ ਗਲ ਵੱਢਿਆ ਜਾਵੇ, ਸ਼ਰਮੇ ਦਾ ਭਾਵੇਂ ਗਲ ਵੱਢਿਆ ਜਾਵੇ, ਸ਼ਰਮਾ ਨਹੀਂ ਹਟਦਾ ਵੀਡੀਓ ਪਾਉਣੋਂ। ਯਾਰ ਤਾਂ ਇਦਾਂ ਹੀ ਪਾਉਣਗੇ, ਤੋਤੇ ਐਂ ਉਡਾਉਂਦੇ ਰਵਾਂਗੇ। ਆਪਦੇ ਟਰੈਕਟਰਾਂ ਦੇ ਤੋਤੇ ਉਡਾਉਂਦੇ ਆ, ਕਿਸੇ ਦੇ ਟਰੈਕਟਰਾਂ ਦੇ ਤੋਤੇ ਨਹੀਂ ਉਡਾਉਂਦੇ।
ਨਹੀਂ, ਸਹੀ ਗੱਲ।
ਹਾਂ, ਇੱਕ ਹਾਲੈਂਡ ਆ ਗਿਆ, ਇੱਕ ਹਾਲੈਂਡ ਆ ਗਿਆ, 2007 ਮਾਡਲ, ਸਾਈਡ ਗੇਅਰ, 55 HP, 2.5 ਲੱਖ ਦਾ ਦੇਵਾਂਗੇ।
ਹੂੰ ਹੂੰ, ਠੀਕ। ਹਾਂ, ਠੀਕ।
ਸਭ ਤੋਂ ਪਹਿਲਾਂ ਆ ਗਿਆ ਬਾਈ 855,
ਪਹਿਲਾਂ ਧਮਾਕਾ ਕਰਤਾ ਹੈ ਪੂਰਾ।
855 2002 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ ਵੀਰੇ।
ਠੀਕ ਹੈ ਜੀ।
ਠੀਕ ਹੈ ਗੱਲ।
ਹੂੰ,
ਤੇ 2,68,000 ਡਿਮਾਂਡ ਆ, ਇੱਕੋ ਹੀ ਰੇਟ। ਕਿੰਨੇ ਦਾ ਮੋਟੇ ਜੱਸ ਨੂੰ? 2,60,000 ਕਹਿੰਦਾ, 2,55,000 ਦਾ ਟਰੈਕਟਰ ਲੈ ਜਾਓ ਜੈਸ ਨੂੰ, ਇਦੂ ਰੁਪਿਆ ਨਹੀਂ ਘਟਣਾ ਬਾਈ।
ਦੱਸ ਦੇ। ਠੀਕ ਹੈ।
ਉਸ ਤੋਂ ਬਾਅਦ ਆ ਗਿਆ ST model, 2022 model ਆ, ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਜਮਾਂ ਹੀ ਨਵਾਂ ਟਰੈਕਟਰ ਆ ਵੀਰੇ।
XT model. ਠੀਕ ਹੈ ਜੀ। ਠੀਕ ਹੈ।
ਐਨੇ ਦਾ ਦੇ ਦੇ ਕੋਈ, ਉਹ ਵੀ ਜ਼ਿੰਮੇਵਾਰੀ ਆ।
ਹਾਂ ਹਾਂ,
ਠੀਕ ਹੈ ਗੱਲ। 5,98,000 ਡਿਮਾਂਡ ਆ ਬਾਈ, ਟਰੈਕਟਰ ਦੇ ਦਾਂਗੇ ਇੱਕੋ ਰੇਟ, ਜੈਸ ਜਾਂ ਨੋ, 5,55,000 ਦਾ।
ਠੀਕ ਹੈ ਜੀ। ਹਾਂ,
ਲੈ ਬਾਈ, ਉਸ ਤੋਂ ਬਾਅਦ ਆ ਗਿਆ ਜੀ 22 ਮਾਡਲ ਆਸ਼ਾ, 2022 ਮਾਡਲ ਦੇ ਵਿੱਚ ਆ ਬਾਈ।
ਠੀਕ ਹੈ ਜੀ। ਆਸ਼ਾ ਆ ਗਿਆ।
ਜਿੰਨੇ ਦਾ ਟਰੈਕਟਰ ਉਨਾ ਹੀ ਲੋਨ ਹੋ ਜੂ, 3.5 ਲੱਖ ਰੁਪਇਆ ਟਰੈਕਟਰ ਤੇ ਲੋਨ ਹੋ ਜੂਗਾ।
ਠੀਕ ਹੈ ਜੀ। ਹੂੰ
ਜਮਾ ਨਵਾਂ ਟਰੈਕਟਰ ਆ ਬਾਈ। ਟਰੈਕਟਰ ਚੱਲਿਆ ਕਿੰਨਾ? ਟਰੈਕਟਰ ਚੱਲਿਆ 676 ਘੰਟੇ, 200 677 ਘੰਟੇ ਲਾ ਲਓ।
ਹੂੰ,
ਤੇ ਟਰੈਕਟਰ ਦੇਣਾ ਇੱਕੋ ਹੀ ਰੇਟ, 3 ਲੱਖ ਤੇ 65,000 ਡਿਮਾਂਡ ਲਿਖੀ ਆ, ਇੱਕੋ ਹੀ ਰੇਟ, ਯੈਸ ਜਾਂ ਨੋ। 3.5 ਲੱਖ ਦਾ ਲੋਨ ਹੋਊਗਾ, 3 ਲੱਖ ਤੇ 45,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਬਾਈ 30 ਵਾਲਾ Sonika, 2021 ਮਾਡਲ ਆ, ਇਹ ਤੇ ਵੀ ਫੁੱਲ ਲੋਨ ਹੋ ਜੂ ਵੀਰੇ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ, ਬਠਿੰਡਾ, ਇਹ ਫੁੱਲ ਲੋਨ ਹੈ ਤੇ ਵੀ। 21 ਮਾਡਲ ਆ, 3 ਲੱਖ 65,000 ਡਿਮਾਂਡ ਆ ਬਾਈ।
ਠੀਕ ਹੈ।
ਇਹ ਵੀ ਓਨੇ ਦਾ ਹੀ ਬਾਈ, ਇਹ ਵੀ ਬਾਈ 3 ਲੱਖ ਤੇ 45,000 ਰੁਪਏ ਦਾ ਟਰੈਕਟਰ ਦੇ ਦਾਂਗੇ। ਬਿਲਕੁਲ ਨਵਾਂ ਟਰੈਕਟਰ ਆ।
ਠੀਕ ਹੈ।
ਬੀਲਾ ਬੀਮਾ ਫੁੱਲ ਆ ਬਾਈ, 10,000 ਰੁਪਇਆ ਤੁਹਾਡਾ ਉਹ ਬਚ ਜੂਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ XT model ਆ ਗਿਆ ਬਾਈ, ਇਹ 21 ਮਾਡਲ ਆ। ਠੀਕ ਹੈ ਗੱਲ, ਟਰੈਕਟਰ ਬਿਲਕੁਲ ਹੀ ਨਵਾਂ ਬਾਈ, ਜਮਾ ਸਿਉਣੇ ਦੀ ਮੋਹਰ ਹੀ ਹੈ ਬਾਈ ਇਹ ਤਾਂ।
ਠੀਕ ਹੈ ਜੀ।
2021 ਮਾਡਲ ਆ। ਕੁਲਵੀਰ, 6.15 ਲਿਖਿਆ, ਕਿੰਨੇ ਦਾ? 6 ਲੱਖ 90,000 ਕਹਿੰਦਾ ਤੇ 6 ਲੱਖ ਤੇ 85,000 ਦਾ ਟਰੈਕਟਰ ਬਾਈ ਤੋਂ ਲੈ ਜਿਓ।
ਠੀਕ ਹੈ ਜੀ।
ਉਸ ਤੋਂ ਬਾਅਦ ਹਾਲੈਂਡ 2009 ਮਾਡਲ ਆ, ਪੰਜਾਬ ਨੰਬਰ ਆ, ਬਠਿੰਡਾ, ਟਾਇਰ ਬਿਲਕੁਲ ਨਵੇਂ ਆ ਪਿਛਲੇ, ਮੂਹਰਲੇ ਬਾਈ 75 ਤੋਂ 80 ਪੈਸੇ ਟਾਇਰ ਆ, ਟੌਪ ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਆ। 4 ਲੱਖ 45,000 ਡਿਮਾਂਡ ਆ। ਕੁਲਵੀਰ, 4.45 ਲਿਖਿਆ, 4 ਲੱਖ ਤੇ 15,000 ਦਾ ਦੇ ਦਾਂਗੇ, ਬਾਕੀ ਮੌਕਾ ਦੇਖਾਂਗੇ। ਉਸ ਤੋਂ ਬਾਅਦ ਹੋਰ ਵੀ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ 11 ਮਾਡਲ ਬਾਈ, 5310, 5 ਲੱਖ 15,000 ਡਿਮਾਂਡ ਆ ਬਾਈ, ਕਿੰਨੇ ਦਾ?
ਠੀਕ ਹੈ।
4 ਲੱਖ 75,000 ਕਹਿੰਦਾ ਬਾਈ, 4 ਲੱਖ ਤੇ 70,000 ਦਾ ਟਰੈਕਟਰ ਲੈ ਜਿਓ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਹੈਂ? ਐਦੂੰ ਘੱਟ ਕੋਈ ਦਿੰਦਾ ਨਹੀਂ, 4 ਪਲੱਸ ਹੀ ਵਿਕਦੇ ਆ ਵੀਰੇ ਸਾਰੇ। ਠੀਕ ਆ, ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਮੇਰਾ WhatsApp number ਹੈਗਾ 8872945145 ਤੇ ਕਾਲਿੰਗ ਨੰਬਰ 9478845145। ਠੀਕ ਹੈ, ਵੀਡੀਓ ਨੂੰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਜਿੱਦਾਂ ਮੈਂ ਬੋਲ ਰਿਹਾ ਨਾ ਬਾਈ, ਐਦਾਂ ਬੋਲਿਆ ਨਹੀਂ ਜਾਂਦਾ। ਐਮਪੀ ਵਾਲਾ ਮਾਲ ਖਾਂਦੇ ਆ, ਫੇਰ ਬੋਲਦੇ ਆ। ਠੀਕ ਹੈ ਗੱਲ, ਤੇ ਬੋਲਦੇ ਆ, ਸੱਚ ਬੋਲਦੇ ਆ। ਭਾਵੇਂ ਮੇਰਾ ਬਾਪੂ ਵੀ ਆ ਜੇ ਕੋਈ, ਕਹਿ ਦੇ, ਮੇਰਾ ਪਿਓ ਕਹਿ ਦੇ ਕਿ ਨਾ ਪੁੱਤ, ਮੈਂ ਜੇ ਗਲਤ ਆ ਤਾਂ ਆਪਦੇ ਬਾਪੂ ਨੂੰ ਵੀ ਕਹਿ ਦੂੰਗਾ ਕਿ ਬਾਈ ਬਾਪੂ ਨਹੀਂ।
ਜਮਾ।
ਠੀਕ ਹੈ, ਇੱਕ ਗੱਲ ਹੋਰ ਆ ਬਾਈ, ਸ਼ਰਮੇ ਨਾਲ ਮਿਲ ਕੇ ਦੇਖਿਓ, ਸ਼ਰਮੇ ਕੋਲੇ ਆ ਕੇ ਦੇਖਿਓ, ਚੀਜ਼ ਖਰੀਦ ਕੇ ਦੇਖਿਓ। ਮੈਂ ਸਹੁੰ ਖਾ ਕੇ ਕਹਿਣਾ ਇਹ ਚੀਜ਼ ਦੀ, ਜੇ ਮੈਥੋਂ ਹਾਲੈਂਡ ਲੈਂਦਾ ਨਾ ਕੋਈ, ਅੱਜ ਦਿੱਤਾ 11 ਮਾਡਲ ਹਾਲੈਂਡ, ਕਿੰਨੇ ਦਿੱਤਾ? 4 ਲੱਖ ਤੇ 5000 ਦਾ।
ਜਮਾ ਜਮਾ।
4 4 ਦਾ ਦਿੱਤਾ, 1000 ਛੋਟ ਕੀਤੀ ਆ। ਠੀਕ ਹੈ ਗੱਲ ਵੀਰੇ, ਮੈਂ ਸੋਚਦਾ 2 ਸਾਲ ਬਾਹੋ, ਸਾਲ ਬਾਹੋ, ਤੁਹਾਨੂੰ ਘਾਟਾ ਨਾ ਦੇ ਕੇ ਜਾਵੇ। ਤੇ ਵੀਡੀਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਲਓ, ਪੇਜ ਨੂੰ ਕਰ ਲਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਭੁੱਲਰ ਤਲਵੰਡੀ ਸਾਬੋ ਵਾਲਾ, YouTube ਤੇ Facebook ਤੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।